ਸਵਾਗਤ ਕਰਦੇ ਹਾਂ ਦੋਸਤੋ ਇੱਕ ਵਾਰੀ ਫੇਰ ਤੁਹਾਡਾ ਸਾਡੀ ਇਸ ਨਵੀਂ ਵੀਡੀਓ ਵਿੱਚ। ਇੱਕ ਨਵੀਂ ਅਪਡੇਟ ਲੈ ਕੇ ਹਾਜ਼ਰ ਹੋ ਚੁੱਕੇ ਹਾਂ ਤੁਹਾਡੇ ਵਾਸਤੇ। ਉਮੀਦ ਕਰਾਂਗੇ ਕਿ ਤੁਸੀਂ ਸਾਰੇ ਨੇ ਠੀਕ ਹੋਵੋਗੇ। ਜਿਹੜੇ ਪੰਜਾਬੀ ਸਿੰਗਰ ਦੀ ਤੁਸੀਂ ਫੋਟੋ ਆਪਣੀ ਸਕਰੀਨ ਦੇ ਉੱਪਰ ਦੇਖਣ ਦੇ ਜੇ, ਤੁਹਾਨੂੰ ਦੱਸ ਦਈਏ ਕਿ ਕੇ ਐਸ ਮੱਖਣ ਇਹਨਾਂ ਦਾ ਨਾਮ ਆ ਅਤੇ ਇਹਨਾਂ ਨੇ ਕੁਝ ਅਜਿਹਾ ਕਹਿ ਦਿੱਤਾ ਆ ਜਿਸ ਨੂੰ ਸੁਣ ਕੇ ਕਿ ਸਾਰਾ ਪੰਜਾਬ ਇਹਨਾਂ ਉੱਤੇ ਮਾਣ ਵੀ ਕਰ ਰਿਹਾ ਆ ਅਤੇ ਕੁਝ ਲੋਕ ਜਿਹੜੇ ਕਿ ਇਹਨਾਂ ਦੇ ਉੱਪਰ ਹੱਸ ਵੀ ਰਹੇ ਨੇ। ਆਖਿਰਕਾਰ ਇੱਦਾਂ ਦਾ ਇਹਨਾਂ ਨੇ ਕੀ ਕਹਿ ਦਿੱਤਾ ਜਿਸ ਤੋਂ ਬਾਅਦ ਕਿ ਇਹਨਾਂ ਨੂੰ ਟਰੋਲ ਕਰਨਾ ਸ਼ੁਰੂ ਕਰ ਦਿੱਤਾ ਗਿਆ ਆ। ਤੁਹਾਨੂੰ ਅਸੀਂ ਉਹ ਵੀਡੀਓ ਵੀ ਦਿਖਾਵਾਂਗੇ, ਤੁਸੀਂ ਜ਼ਰੂਰ ਬਣੇ ਰਹੋ ਸਾਡੇ ਨਾਲ ਵੀਡੀਓ ਦੇ ਐਂਡ ਤੱਕ। ਤੁਹਾਨੂੰ ਦੱਸ ਦਈਏ ਕਿ ਇਹਨਾਂ ਨੇ ਆਪਣੀ ਤੁਲਨਾ ਸਲਮਾਨ ਖਾਨ ਦੇ ਨਾਲ ਕੀਤੀ ਆ। ਹਾਂਜੀ ਦੋਸਤੋ, ਇਸ ਤੋਂ ਪਹਿਲਾਂ ਕੇ ਐਸ ਮੱਖਣ ਦੇ ਬਹੁਤ ਸਾਰੇ ਬਿਆਨ ਵੀ ਆਏ ਨੇ, ਜਿਸ ਤੋਂ ਬਾਅਦ ਕਿ ਉਹਨਾਂ ਨੇ ਸਿੱਧਾ ਕਹਿ ਦਿੱਤਾ ਕਿ ਮੈਂ ਸਲਮਾਨ ਖਾਨ ਤੋਂ ਤਗੜਾ ਵਾਂ ਅਤੇ ਮੇਰੇ ਨਾਲ ਕੋਈ ਵੀ ਬਾਲੀਵੁੱਡ ਦਾ ਐਕਟਰ ਪੰਗਾ ਨਹੀਂ ਲੈ ਸਕਦਾ। ਆਖਿਰਕਾਰ ਕੇ ਐਸ ਮੱਖਣ ਨੇ ਕੀ ਕੁਝ ਕਿਹਾ ਆ ਉਹਨਾਂ ਦੇ ਬਾਰੇ ਅਤੇ ਕੀ ਕੁਝ ਕਿਹਾ ਆ ਬਾਲੀਵੁੱਡ ਦੇ ਬਾਰੇ, ਆਓ ਤੁਹਾਨੂੰ ਸਭ ਤੋਂ ਪਹਿਲਾਂ ਅਸੀਂ ਕੇ ਐਸ ਮੱਖਣ ਦੀ ਇਹ ਵੀਡੀਓ ਦਿਖਾ ਦਿੰਦੇ ਹਾਂ। ਜ਼ਰੂਰ ਤੁਸੀਂ ਇਸ ਵੀਡੀਓ ਨੂੰ ਐਂਡ ਤੱਕ ਦੇਖਿਓ।
ਨਹੀਂ ਨਹੀਂ ਮੈਂ ਖੁਦ ਸਲਮਾਨ ਤੋਂ ਵੱਡਾ ਸਮਝਦਾ ਆਪਣੇ ਆਪ ਨੂੰ। ਮੇਰੀ ਹਾਈਟ ਵੀ ਵੱਡੀ ਆ, ਮੇਰੇ 'ਚ ਜ਼ੋਰ ਵੀ ਜ਼ਿਆਦਾ ਹੈ, ਓਨੈਸਟੀ ਨਾਲ।
ਹਾਂ, ਨਹੀਂ, ਉਹ ਤਾਂ ਹੈ ਇਹ ਗੱਲ।
ਤੇ ਮੈਂ ਮੈਨੂੰ ਇਸ ਗੱਲ ਦਾ ਪਤਾ ਵੀ ਬੰਬੇ ਇੰਡਸਟਰੀ ਦਾ ਬੰਦਾ ਮੈਨੂੰ ਕੋਈ ਜਾਨ 'ਚ ਨਹੀਂ ਤਕੜਾ।
ਹਾਂ ਜਾਨ ਚ ਤਗੜਾ ਨਹੀਂ।
ਨਹੀਂ ਤਕੜਾ।
ਹਾਂ, ਇਹ ਤਾਂ
ਇਹ ਹੰਕਾਰ ਦੀ ਨਹੀਂ ਗੱਲ, ਮੈਂ ਕਰਦਾ ਮੈਂ ਕਰਦਾ ਆ।
ਮਿਹਨਤ ਦੀ ਗੱਲ ਹੈ। ਹਾਂ।
ਹਾਂਜੀ ਦੋਸਤੋ, ਇਹ ਸੀਗਾ ਕੇ ਐਸ ਮੱਖਣ ਦਾ ਕਹਿਣਾ ਕਿ ਸਲਮਾਨ ਖਾਨ ਦੇ ਨਾਲੋਂ ਮੇਰੀ ਬੋਡੀ ਜਿਹੜੀ ਕਿ ਉਹ ਤਗੜੀ ਆ ਅਤੇ ਕੋਈ ਵੀ ਜਿਹੜਾ ਕਿ ਬਾਲੀਵੁੱਡ ਦਾ ਐਕਟਰ ਆ ਉਹ ਮੇਰੇ ਨਾਲ ਪੰਗਾ ਨਹੀਂ ਲੈ ਸਕਦਾ। ਆਖਿਰਕਾਰ ਉਹਨਾਂ ਨੇ ਆਪਣੀ ਬੋਡੀ ਦੇ ਬਲਬੂਤੇ ਦੇ ਉੱਪਰ ਇਹ ਸਾਰੀਆਂ ਗੱਲਾਂ ਕੀਤੀਆਂ ਨੇ ਕਿ ਮੇਰੀ ਬੋਡੀ ਇੰਨੀ ਮਜ਼ਬੂਤ ਆ ਕਿ ਸਲਮਾਨ ਖਾਨ ਵੀ ਮੇਰੇ ਅੱਗੇ ਨਹੀਂ ਟਿਕ ਸਕਦਾ ਅਤੇ ਜਿੰਨੇ ਵੀ ਬਾਲੀਵੁੱਡ ਦੇ ਜਿਹੜੇ ਕਿ ਉਹ ਐਕਟਰ ਨੇ, ਮੇਰੀ ਬੋਡੀ ਦੇ ਵਿੱਚ ਇੰਨੀ ਤਾਕਤ ਆ ਕਿ ਉਹ ਮੇਰੇ ਅੱਗੇ ਜਿਹੜੇ ਕਿ ਉਹ ਨਹੀਂ ਟਿਕ ਸਕਦੇ। ਜਿਸ ਤੋਂ ਬਾਅਦ ਕਿ ਪੰਜਾਬ ਦੇ ਲੋਕਾਂ ਨੇ ਇਹਨਾਂ ਨੂੰ ਟਰੋਲ ਕਰਨਾ ਸ਼ੁਰੂ ਕਰ ਦਿੱਤਾ, ਕਿਉਂਕਿ ਕਈ ਲੋਕ ਇਹ ਵੀ ਕਹਿ ਰਹੇ ਨੇ ਕਿ ਹੁਣ ਕੇ ਐਸ ਮੱਖਣ ਦੇ ਗਾਣੇ ਜਿਹੜੇ ਕਿ ਉਹ ਨਹੀਂ ਚੱਲ ਰਹੇ ਜਾਂ ਕੇ ਐਸ ਮੱਖਣ ਦੇ ਗਾਣੇ ਨਹੀਂ ਆ ਰਹੇ। ਇਸ ਕਰਕੇ ਜਿਹੜੇ ਕਿ ਉਹ ਕੰਟਰੋਵਰਸੀ ਪਾ ਰਹੇ ਨੇ, ਜਿਸ ਦੇ ਕਰਕੇ ਕਿ ਉਹਨਾਂ ਦਾ ਨਾਮ ਇੱਕ ਵਾਰ ਫੇਰ ਉੱਪਰ ਆਵੇ। ਪਰ ਤੁਹਾਨੂੰ ਦੱਸ ਦਈਏ ਕਿ ਕੇ ਐਸ ਮੱਖਣ ਦਾ ਇਹੀ ਕਹਿਣਾ ਹੈ ਕਿ ਜਿੰਨੀ ਮੇਰੇ ਸਰੀਰ ਦੇ ਅੰਦਰ ਤਾਕਤ ਆ, ਉਹ ਤਾਕਤ ਦੇ ਅੱਗੇ ਮੈਂ ਬਾਲੀਵੁੱਡ ਦੇ ਐਕਟਰ ਨੂੰ ਨਹੀਂ ਕੁਝ ਸਮਝਦਾ। ਅਤੇ ਲੋਕ ਇਹ ਵੀ ਕਹਿ ਰਹੇ ਨੇ ਕਿ ਬਾਲੀਵੁੱਡ ਦੇ ਐਕਟਰਾਂ ਨਾਲ ਕੰਪੇਅਰ ਕਰਨਾ ਕੇ ਐਸ ਮੱਖਣ ਦੀ ਗੱਲ ਨਹੀਂ ਹੈਗੀ, ਕਿਉਂਕਿ ਕੇ ਐਸ ਮੱਖਣ ਬਹੁਤ ਹੀ ਜਿਹੜਾ ਕਿ ਉਹਨਾਂ ਤੋਂ ਛੋਟਾ ਆ। ਪਰ ਕੇ ਐਸ ਮੱਖਣ ਦਾ ਇਹ ਕਹਿਣਾ ਆ ਕਿ ਮੈਂ ਉਹਨਾਂ ਤੋਂ ਜਿਹੜਾ ਕਿ ਉਹ ਬਹੁਤ ਤਗੜਾ ਆ। ਤੁਸੀਂ ਇਸ ਵੀਡੀਓ ਨੂੰ ਦੇਖ ਕੇ ਕੀ ਕੁਝ ਕਹਿਣਾ ਚਾਹੋਗੇ, ਸਾਨੂੰ ਆਪਣੀ ਰਾਏ ਕਮੈਂਟ ਦੇ ਵਿੱਚ ਜ਼ਰੂਰ ਦਿਓ ਅਤੇ ਇੱਦਾਂ ਦੀਆਂ ਹੋਰ ਨਵੀਆਂ ਤਾਜ਼ੀਆਂ ਵੀਡੀਓ ਨੂੰ ਦੇਖਣ ਵਾਸਤੇ ਜਿਨ੍ਹਾਂ ਨੇ ਹਾਲੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਜਾ ਕੇ ਜ਼ਰੂਰ ਕਰ ਲਿਓ। ਹਰ ਰੋਜ਼ ਇੱਦਾਂ ਦੀਆਂ ਨਵੀਆਂ ਅਪਡੇਟਾਂ ਅਸੀਂ ਤੁਹਾਡੇ ਵਾਸਤੇ ਲੈ ਕੇ ਆਉਂਦੇ ਰਵਾਂਗੇ। ਬਹੁਤ ਜਲਦ ਹਾਜ਼ਰ ਹੋਵਾਂਗੇ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ ਇੱਕ ਆਪਣੀ ਨਵੀਂ ਅਪਡੇਟ ਦੇ ਨਾਲ। ਜੇਕਰ ਵੀਡੀਓ ਚੰਗੀ ਲੱਗੀ ਹੋਵੇ, ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਅਤੇ ਵੀਡੀਓ ਨੂੰ ਸ਼ੇਅਰ ਕਰਨਾ ਜਿਹੜਾ ਕਿ ਉਹ ਨਾ ਭੁੱਲਿਓ।